ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਵਧੀਆ ਫਾਰਮ YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਪੁੰਗਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਸ਼ੇਰੇ ਭਾਜੀ ਹੁਣਾਂ ਕੋਲ ਆਪਾਂ ਆਏ ਹਾਂ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਤਿੰਨ ਗਾਵਾਂ ਦਿਖਾਉਣੀਆਂ ਤੇ ਤਿੰਨੇ ਸੂਈਆਂ ਸਵਾਈਆਂ। ਗੱਲਬਾਤ ਹੁਣ ਆਪਾਂ ਕਰਦੇ ਹਾਂ ਵੀਰ ਜੀ ਹੁਣਾਂ ਨਾਲ ਤੇ ਪੁੱਛਦੇ ਹਾਂ ਸਾਰੀ ਡਿਟੇਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵਧੀਆ ਜੀ।
ਚਲੋ ਵਧੀਆ ਚਾਹੀਦਾ ਜੀ।
ਹਾਂਜੀ, ਨਾਮ ਭਾਜੀ ਆਪਣਾ ਸ਼ਮਸ਼ੇਰ ਸਿੰਘ, ਪਿੰਡ ਪੁੰਗਾ, ਤਹਿਸੀਲ ਅਜਨਾਲਾ, ਡਿਸਟ੍ਰਿਕਟ ਅੰਮ੍ਰਿਤਸਰ।
ਤੇ ਨਾਮ ਦੱਸ ਦਿਓ ਇੱਕ ਵਾਰੀ ਆਪਣਾ ਤੇ ਫੋਨ ਨੰਬਰ ਵੀ ਬੋਲ ਦਿਓ।
ਪਝੱਤਰ ਦੋ ਨੱਬੇ ਇਕਹੱਤਰ ਚਾਰ ਇਕਿਆਸੀ ਜੀ।
ਠੀਕ ਹੈ ਜੀ।
ਹਾਂਜੀ, ਮਾਲ ਭਾਜੀ ਵੇਖ ਗਿਆ, ਅੱਜ ਵੀ ਸੂਈਆਂ ਸਵਾਈਆਂ ਵਹਿੜਾਂ ਵਾ।
ਵਿਕ ਗਿਆ ਉਹਦੇ ਨਾਲ ਮਾਲ ਫਿਰ? ਠੀਕ ਹੈ।
ਬਾਕੀ ਆਪਣੀ ਇਹੋ ਹਰ ਵਾਰੀ ਬੇਨਤੀ ਹੁੰਦੀ ਆ ਕਿ ਆਪਣੀ ਦੋ ਟਾਈਮ ਇੱਥੇ ਚੋ ਚਵਾ ਕੇ ਖੜਿਆ ਕਰੋ, ਤਸੱਲੀ ਕਰਕੇ।
ਹਾਂਜੀ,
ਜਿਹੜਾ ਵੀਰ ਦੂਰ ਦਾ, ਵੀਡੀਓ ਕਾਲ ਤੇ ਦੋ ਟਾਈਮ ਚੋ ਕੇ ਦਿਆ ਕਰੋ ਤਸੱਲੀ ਕਰਕੇ ਭਾਜੀ।
ਇਹ ਆ ਵੀ ਆਪਣੀ ਤਸੱਲੀ ਕਰਕੇ ਖੜੇ ਕੋਈ, ਹਨਾ, ਕੋਈ ਨਾ ਤੁਹਾਡੇ ਤੇ ਰਵੇ ਨਾ ਸਾਡੇ ਤੇ ਰਵੇ, ਆਪਣੀ ਜ਼ਿੰਮੇਵਾਰੀ ਤੇ ਲਵੇ।
ਹਾਂਜੀ, ਅਸੀਂ ਭਾਜੀ ਮਗਰੋਂ, ਹਾਂਜੀ, ਅਸੀਂ ਮਗਰੋਂ ਲਿਆਂਦੀਆਂ ਹੁੰਦੀਆਂ, ਇੱਥੇ ਮੇਰਾ ਵੀਰ ਭਰਾ ਕੋਈ ਤਸੱਲੀ ਕਰਕੇ ਖੜੇ। ਮੇਰੇ ਕਿਹਾ ਜਿਹੜਾ ਲਾਮਾ ਦਿੰਦੇ ਉਹ ਮਾੜਾ ਜੋ।
ਠੀਕ ਹੈ। ਆਹੋ, ਬਾਅਦ ਚੋਂ ਐਵੇਂ ਨਾ ਕੋਈ ਤੁਹਾਨੂੰ ਕਵੇ ਨਾ ਸਾਨੂੰ ਕਵੇ, ਨਾ ਆਪ ਪਰੇਸ਼ਾਨ ਹੋਵੇ, ਹਨਾ।
ਹਾਂਜੀ, ਇੱਥੇ ਭਾਜੀ ਦੋ ਟਾਈਮ
ਬਾਕੀ ਵੀਰ ਜੀ, ਨਾ ਤੁਹਾਨੂੰ ਕੋਈ ਲਾਮਾ ਦਵੇ ਨਾ ਸਾਨੂੰ ਦਵੇ, ਦੋ ਟਾਈਮ ਤਸੱਲੀ ਕਰੋ।
ਹਾਂ,
ਆ ਹੁਣ ਗਾਂ ਵਿੱਚ ਹੀ ਦੋ ਟਾਈਮ ਵੀਡੀਓ ਕਾਲ ਤੇ ਚਵਾਈ ਆ ਉਹ ਆਪਣੀ।
ਅੱਛਾ,
ਹੁਣ ਵੀ ਸੂਆ ਸੂਆ ਮਾਲ ਤਸੱਲੀ ਕਰਕੇ ਖੜੋ, ਵਾਹ ਭਰੇ ਖਲੜਿਆ।
ਹਾਂ,
ਸਾਡੇ ਘਰ ਦੀਆਂ ਨੇ ਘੜ ਮੁੜੇ ਉਹ ਬੇਨਤੀ ਕਰਦੇ ਵੀ ਸਾਡੇ ਘਰ ਦੀਆਂ ਨੇ, ਜੇ ਦੋ ਟਾਈਮ ਇੱਥੇ ਚੋਲੋ, ਆਪਣੀ ਤਸੱਲੀ ਕਰ ਲਓ।
ਹਾਂਜੀ,
ਨਾ ਤੁਹਾਨੂੰ ਫੋਨ ਕਰੇ ਕੋਈ ਮੁੜ ਕੇ, ਨਾ ਸਾਨੂੰ ਕਰੇ।
ਠੀਕ ਹੈ ਜੀ।
ਹਾਂਜੀ ਹਾਂਜੀ, ਮਿਹਰਬਾਨੀ ਹੋਈ ਆ।
ਆਪਣੇ ਪਹਿਲਾਂ ਹੀ ਦੋ ਟਾਈਮ ਚੋਲੇ ਕੋਈ ਵੀਰ, ਹਨਾ।
ਹਾਂਜੀ, ਦੋ ਟਾਈਮ ਚੋਈ ਖੜੋ ਇੱਥੇ।
ਆ ਕਰੋ ਸ਼ੁਰੂ।
ਤੇ ਚਲੋ ਜਿਹੜੀ ਹੁਣ ਆ ਪਹਿਲੇ ਨੰਬਰ ਤੇ ਆ,
ਹਾਂਜੀ ਵੀਰ ਜੀ, ਇਹ ਸੂਈ ਜੇ ਬੱਚਾ ਦੇ ਮਗਰ ਜੋ ਵੀਹ ਦਿਨ ਹੋ ਗਏ ਸੂਈ ਨੂੰ।
ਵੀਹ ਦਿਨ ਦੀ ਸੂਈ ਆ।
ਹਾਂਜੀ
ਬਾਕੀ ਇਹ ਆ ਵੀ ਸਰੀਰੋਂ ਥੋੜ੍ਹੀ ਕੁ ਲਿੱਸੀ ਆ ਤੇ ਉਸ ਤਰ੍ਹਾਂ ਰੰਗ ਰੂਪ ਦੀ ਚੰਗੀ ਆ, ਸਾਂਭੀ ਘੱਟ ਆ, ਜਿਹੋ ਜਿਹੀ ਗਾਂ ਵਾ ਉਹੋ ਜਿਹੀ ਸਾਂਭ ਨਹੀਂ ਹੋਈ ਇਹਦੀ।
ਹਾਂਜੀ,
ਆਹ ਵੇਖੋ, ਬਾਕੀ ਹੈ ਵੈੜ ਜੇ ਵੀਰ ਜੀ। ਹਾਂ, ਨੰਦੀ ਐਨ ਓਕੇ ਜੀ।
ਠੀਕ ਆ।
ਉਦਾਂ ਸਾਂਭੀ ਨਹੀਂ ਗਏ ਨੇ, ਹੈ ਵੈੜ ਵੱਜੀ।
ਉਸ ਤਰ੍ਹਾਂ ਹੀ ਕਿਸੇ ਨੇ ਸਾਂਭੀ ਘੱਟ ਆ ਕਿਸੇ ਨੇ। ਤੇ ਦੁੱਧ ਕਿੰਨਾ ਵੀਰ ਜੀ ਇਹਦੇ ਕੋਲ?
ਦੁੱਧ ਹਾਰੀ ਭਾਜੀ ਹੋਊਗਾ ਚੌਦਾਂ ਕਿਲੋ, ਪਰ ਤੇਰਾਂ ਕਿਲੋ ਆਪਣਾ ਦੋ ਟਾਈਮ ਚੋ ਕੇ ਲਿਆ ਜੇ।
ਅੱਛਾ, ਪੱਕਾ ਦੁੱਧ ਹੈਗਾ ਜੀ?
ਦੁੱਧ ਭਾਜੀ ਤਿਆਰ ਹੋਊਗਾ ਤੇਰਾਂ ਕਿਲੋ।
ਠੀਕ ਹੈ ਜੀ।
ਹਾਂਜੀ
ਦਵਾ ਦੂ ਵਿਖਾ ਦੇ।
ਚਵਾ ਜਿਹੜਾ ਕਹਿੰਦੇ ਕਿ ਇਹਦਾ ਦਿਖਾ ਦਈਏ। ਤੇ ਤੇਰਾਂ ਲੀਟਰ ਜਿਹੜਾ ਘਰੋਂ ਚਵਾ ਦੋਗੇ, ਤੇ ਮੁੱਲ ਫਿਰ ਇਹਦਾ
ਹਾਂਜੀ, ਮੁੱਲ ਕਰਾਉਣ ਨੂੰ ਭਾਜੀ ਭਾਵੇਂ ਚਾਲੀ ਕਰ ਲਓ, ਪੈਂਤੀ ਹਜ਼ਾਰ ਦੇ ਦਈਏ।
ਘਰ ਦੀ ਵਿੱਚ ਮਾਨਤਾਨ ਹੋਰ?
ਜਿਹੜੀ ਭਾਜੀ ਦੇਣੀ ਤੀਹ ਹਜ਼ਾਰ ਦੇ ਦਾਂਗੇ।
ਅੱਛਾ, ਤੀਹ ਹਜ਼ਾਰ ਦੀ ਦੇ ਦੋਗੇ,
ਹਾਂਜੀ, ਬਾਕੀ ਕੋਈ ਨਹੀਂ ਭਾਜੀ, ਕਰ ਦਾਂਗੇ ਮਾਨ ਤਾਨ।
ਮਾਨਤਾਨ ਮੌਕੇ ਤੇ ਕਰ ਦੋਗੇ।
ਹਾਂਜੀ,
ਕਰਦਾ ਕਰਦਾ।
ਬਾਕੀ ਇਹ ਆ ਵੀ ਜਿਹੋ ਜਿਹੀ ਗਾਂ ਵਾ, ਜੇ ਕੋਈ ਸਾਂਭ ਕਰ ਲੂਗਾ ਤੇ ਦੁੱਧ ਹੋ ਸਕਦਾ ਵੱਧ ਵੀ ਜਾਵੇ, ਕਿਉਂਕਿ ਪਿੱਛੋਂ ਸਾਂਭ ਘੱਟ ਹੋਈ ਆ ਇਹਦੀ।
ਵੱਧ ਜਾਣੀ ਭਾਜੀ।
ਆਹ ਵੇਖੋ ਜੀ, ਐ ਪੂਰਾ ਸਾਫ ਚਵਾ ਜੀ।
ਤੇ ਦੂਸਰੇ ਥਣਾਂ ਦਾ ਵੀ ਦਿਖਾ ਦਿਓ ਵੀਰ ਜੀ ਚਵਾ।
ਬਾਕੀ ਐ ਵੀਰ ਜੀ ਪੋਲੀ ਪਾਲੀ ਐ, ਠੰਡੀ ਧੀਰੀ ਐ, ਥਣ ਥੁਣ ਐਨ ਵਧੀਆ।
ਆਹ ਦੇਖ ਸਕਦੇ ਥਣ ਇਹਦੇ ਲਾਗੇ ਦਾ। ਠੀਕ ਹੈ।
ਹਾਂਜੀ।
ਤੇ ਹੁਣ ਜਿਹੜੀ ਦੂਸਰੇ ਨੰਬਰ ਤੇ ਆ, ਇਹਦੇ ਕੋਲ ਕਿੰਨਾ ਹੈ ਦੁੱਧ?
ਹਾਂਜੀ ਵੀਰ ਜੀ, ਇਹ ਵੀ ਸੀਲ ਜੇ ਜੱਸੀ ਹੈ ਵੈੜ। ਇਹ ਵੇਖੋ ਦੁੱਧ ਭਾਈ ਦਸ ਕਿਲੋ ਨੌ ਕਿਲੋ ਆਪਣਾ ਲੈ ਜੇ ਕੋਈ।
ਹਾਂਜੀ, ਠੀਕ ਹੈ ਜੀ।
ਹਾਂਜੀ, ਬਸ ਸ਼ਾਇਦ ਦੇ ਮਗਰ ਸੂਈ ਨੂੰ ਦਸ ਬਾਰਾਂ ਦਿਨ ਹੋ ਗਏ ਜੋ।
ਸੋ ਠੀਕ ਹੈ ਜੀ, ਦਸ ਬਾਰਾਂ ਪੰਦਰਾਂ ਦਿਨ ਜਿਹੜੇ ਕਹਿੰਦੇ ਸੂਈ ਨੂੰ ਹੋ ਗਏ ਆ।
ਹਾਂਜੀ, ਇਹ ਵੀ ਯਾਰ ਭਾਜੀ ਠੰਡੀ ਸੀਲ ਜੋ ਵੈੜ।
ਠੀਕ ਹੈ ਜੀ।
ਹਾਂਜੀ,
ਤੇ ਇਹਦਾ ਫਿਰ ਮੁੱਲ
ਮੁੱਲ ਕਰਾਉਣ ਨੂੰ ਭਾਜੀ ਭਾਵੇਂ ਦਾ ਪੈਂਤੀ ਕਰਾਓ, ਤੀਹ ਹਜ਼ਾਰ ਦੇ ਦਈਏ।
ਕਰ ਦਈਏ ਵਿੱਚ ਮਾਨਤਨ?
ਜਿਹੜੀ ਭਾਜੀ ਦੇਣੀ ਪੂਰੇ ਛੱਬੀ ਹਜ਼ਾਰ ਦੇ ਦਾਂਗੇ।
ਅੱਛਾ, ਛੱਬੀ ਹਜ਼ਾਰ ਦੀ ਦੇ ਦੋਗੇ।
ਕਰਦਾ ਬਾਕੀ ਭਾਜੀ ਕੋਈ ਨਹੀਂ ਮਾਨਤਾ। ਨੌ ਕਿਲੋ ਭਾਜੀ ਇੱਥੇ ਦੁੱਧ ਰੈਡੀ ਹੋਊਗਾ।
ਠੀਕ ਹੈ ਜੀ, ਠੀਕ ਹੈ।
ਹਾਂਜੀ
ਤੇ ਕਰੀ ਥਣ ਇਹਦੇ ਤੁਹਾਨੂੰ ਦਿਖਾ ਦਈਏ ਲਾਗੇ ਤੋਂ। ਠੀਕ ਹੈ ਜੀ।
ਹਾਂਜੀ, ਇਹ ਭਾਜੀ ਬੱਚੇ ਤੋਂ ਬਿਨਾਂ ਇਹਨੂੰ ਕੋਈ ਮਹੀਨੇ ਤੋਂ ਅੰਦਰ ਹੀ ਲਾ ਲੇ, ਬੱਚਾ ਨਹੀਂ ਜੋ ਹੈਗਾ ਤਾਂ ਬੱਚਾ ਮਰ ਗਿਆ ਜੋ।
ਤੇ ਹੁਣ ਆ ਬੱਚੇ ਤੋਂ ਬਿਨਾਂ ਜੇ, ਤੇ ਦੁੱਧ ਕਿੰਨਾ ਇਹਦੇ ਕੋਲ?
ਦੁੱਧ ਭਾਜੀ ਹੋਊਗਾ ਗਿਆਰਾਂ ਕਿਲੋ, ਦਸ ਕਿਲੋ ਆਪਣਾ ਕੋਈ ਲੈ ਜੇ।
ਅੱਛਾ, ਤੋਰੋ ਫਿਰ ਇਹਨਾਂ ਨੂੰ।
ਹਾਂਜੀ, ਪਹਿਲਾ ਸੂਆ ਜੋ।
ਬਾਕੀ ਬੇਨਤੀ ਪਹਿਲਾਂ ਇਹੀ ਕੀਤੀ ਸੀ ਵੀ ਇੱਥੋਂ ਆਪਣੇ ਕੋਈ ਚੰਗੀ ਤਰ੍ਹਾਂ ਕਿਤੇ ਵੀ ਲੈਣੀ ਆ, ਜ਼ਰੂਰੀ ਨਹੀਂ ਕਿ ਇੱਥੋਂ ਹੀ, ਜਿੱਥੋਂ ਵੀ ਲੈਣੀ ਆ ਆਪਣੀ ਸਮਝਣਾ ਵੇਖ ਕੇ ਤਸੱਲੀ ਕਰਕੇ ਲਿਆ ਕਰੋ।
ਬਾਕੀ ਕੱਦ ਕਾਠ ਵੀਰ ਜੀ ਚੰਗਾ ਜੀ।
ਬਾਕੀ ਇਹ ਵੀ ਵੀਰ ਜੀ ਠੰਡੀ ਸੀਲ ਜੋ ਬੈਠ।
ਥਣ ਥੁਣ ਵੀਰ ਜੀ ਵਿਖਾ ਦਿਓ ਲੱਗ।
ਠੀਕ ਹੈ ਜੀ।
ਹਾਂਜੀ,
ਤੇ ਇਹਦਾ ਫਿਰ ਮੁੱਲ?
ਮੁੱਲ ਕਰਾਉਣ ਨੂੰ ਭਾਜੀ ਇਹਦਾ ਭਾਵੇਂ ਪੰਜੀ ਕਰਾ ਲਓ, ਬਾਈ ਹਜ਼ਾਰ ਦੇ ਦਾਂਗੇ।
ਹਾਂਜੀ, ਬਾਈ ਹਜ਼ਾਰ ਦੀ ਕਿ ਛੋਟ ਛਾਟ ਕਰ ਦੋਗੇ?
ਹਾਂਜੀ, ਪੂਰੇ ਭਾਜੀ ਵੀਹ ਹਜ਼ਾਰ ਦੇ ਦਾਂਗੇ।
ਅੱਛਾ, ਵੀਹ ਹਜ਼ਾਰ ਦੀ ਦੇ ਦੋਗੇ।
ਹਾਂਜੀ, ਬਾਕੀ ਕੋਈ ਨਹੀਂ ਕਰ ਦਾਂਗੇ ਮਾਨਤਾਨ।
ਬਾਕੀ ਚਲੋ ਕੋਈ ਫੋਨ ਲਾਵੇ ਹਨਾ।
ਹਾਂਜੀ, ਬਾਕੀ ਸੂਈਆਂ ਸਵਾਈਆਂ ਭਾਜੀ ਤਸੱਲੀ ਕਰਕੇ ਵੇਖ ਚਾ ਕੇ ਖੜੋ।
ਹਾਂਜੀ, ਆਪਣੀ ਤਸੱਲੀ ਕਰਕੇ ਆਪਣੀ ਵੇਚ ਚਾਖ ਕੇ ਆਪਣੀ ਸਮਝਣਾ ਹੀ ਖੜੋ ਜੀ।